ਗੁਰੂ ਗੋਬਿੰਦ ਸਿੰਘ ਜੀ ਅਜੇ ਵੀ ਸ੍ਰੀ ਹਜ਼ੂਰ ਸਾਹਿਬ ਦੀ ਧਰਤੀ ਤੇ ਹਾਜ਼ਰ ਨਾਜ਼ਰ ਨੇ, ਬਸ ਆਪਣੀਆਂ ਭਰਮ ਵਾਲੀਆਂ ਅੱਖਾਂ ਦੇ ਪਰਦੇ ਦਾ ਸਵਾਲ ਹੈ। ਸਤਿਗੁਰੂ ਕਿਤੇ ਹੋਰ ਨਹੀਂ। ਗੋਦਾਵਰੀ ਨਦੀ ਦੇ ਕੰਢੇ ਗੁਰਦੁਆਰਾ ਨਗੀਨਾ ਘਾਟ ਸਾਹਮਣੇ ਗੁਰਦੁਆਰਾ ਲੰਗਰ ਸਾਹਿਬ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਪੁਰਾਤਨ ਸਥਾਨ ਮੰਨਿਆ ਜਾਂਦਾ ਹੈ। ਜਦੋਂ ਗੁਰੂ ਸਾਹਿਬ ਨੇ ਨਗੀਨਾ ਘਾਟ ਵਾਲੇ ਸਥਾਨ 'ਚ ਡੇਰਾ ਲਾਇਆ ਸੀ ਤਾਂ ਇਸੇ ਹੀ ਸਥਾਨ ਤੇ ਮਹਾਰਾਜ ਦੇ ਸਿੰਘਾਂ ਦਾ ਅਤੇ ਸੰਗਤਾਂ ਦਾ ਲੋਹ ਲੰਗਰ ਇੱਥੇ ਹੀ ਬਣਦਾ ਸੀ। ਬਾਬਾ ਨਿਧਾਨ ਸਿੰਘ ਜੀ ਨੇ ਇਸ ਸਥਾਨ ਨੂੰ ਪ੍ਰਗਟ ਕੀਤਾ ਸੀ। ਬਾਬਾ ਨਿਧਾਨ ਸਿੰਘ ਜੀ ਪੰਜਾਬ ਦੇ ਹੁਸ਼ਿਆਰਪੁਰ ਦੇ ਰਹਿਣ ਵਾਲੇ ਸਨ, ਜਿਹੜੇ ਫੌਜ ਦੀ ਨੌਕਰੀ ਕਰਦੇ ਸੀ। ਜਦੋਂ ਉਹ ਦਰਸ਼ਨਾਂ ਲਈ ਇੱਥੇ ਆਏ, ਕਦੇ ਪੰਜਾਬ ਨਹੀਂ ਮੁੜੇ। ਐਨੀ ਸੇਵਾ ਕੀਤੀ, ਐਨਾ ਮੋਹ ਪਿਆ ਕਿ ਇੱਥੇ ਹੀ ਵਸ ਗਏ। ਉਹਨਾਂ ਦੀ ਸੇਵਾ ਵੇਖ ਕੇ ਕੁਝ ਲੋਕ ਉਹਨਾਂ ਤੋਂ ਜਲਦੇ ਵੀ ਸੀ। ਇਸ ਕਰਕੇ ਇੱਕ ਦਿਨ ਬਾਬਾ ਜੀ ਨੇ ਸਭ ਕੁਝ ਛੱਡ ਕੇ ਪੰਜਾਬ ਜਾਣ ਦਾ ਫੈਸਲਾ ਕੀਤਾ। ਜਦੋਂ ਉਹ ਨੰਦੇੜ ਸਟੇਸ਼ਨ 'ਚ ਬੈਠੇ ਭਗਤੀ 'ਚ ਲੀਨ ਸੀ, ਕਹਿੰਦੇ ਨੇ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦਰਸ਼ਨ ਦਿੱਤੇ ਤੇ ਇਸ ਸਥਾਨ ਬਾਰੇ ਦੱਸਿਆ ਤੇ ਕਿਹਾ, ਨਿਧਾਨ ਸਿੰਘ ਜੀ, ਜਾਓ ਤੇ ਉਸ ਸਥਾਨ ਨੂੰ ਪ੍ਰਗਟ ਕਰਕੇ ਉੱਥੇ ਸੇਵਾ ਕਰੋ। ਬਾਬਾ ਨਿਧਾਨ ਸਿੰਘ ਜੀ ਨੇ ਕਿਹਾ, ਸਤਿਗੁਰੂ, ਐਨੀ ਮਾਇਆ ਮੇਰੇ ਕੋਲ ਨਹੀਂ ਜਿਸ ਤੋਂ ਮੈਂ ਸੇਵਾ ਕਰ ਸਕਾਂ। ਉਦੋਂ ਸਤਿਗੁਰਾਂ ਨੇ ਬਾਬਾ ਨਿਧਾਨ ਸਿੰਘ ਜੀ ਨੂੰ ਇਹ ਵਰ ਦਿੱਤਾ ਕਿ ਖੀਸਾ ਮੇਰਾ ਹੱਥ ਤੇਰਾ, ਤੇ ਉਦੋਂ ਤੋਂ ਲੈ ਕਰ ਅੱਜ ਤੱਕ ਇਸ ਸਥਾਨ ਤੇ ਚੌਵੀ ਘੰਟੇ ਨਿਰੰਤਰ ਲੰਗਰ ਦੀ ਸੇਵਾ ਚੱਲਦੀ ਆ ਰਹੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸੀ ਹਜ਼ੂਰ ਸਾਹਿਬ ਬਾਰੇ ਕੁਝ ਖਾਸ ਜਾਣਕਾਰੀ, ਜਿਹੜੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।